ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਹਿਬ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਸਵੇਰ ਦਾ ਟਾਈਮ ਆ, ਦਿਨ ਹੈਗਾ ਅੱਜ ਵੀਰਵਾਰ ਦਾ ਤੇ ਬੱਚੇ ਚੱਲੇ ਸੀਗੇ ਸਕੂਲ ਨੂੰ। ਅੱਜ ਜਦੋਂ ਦਾ ਰਿਜ਼ਲਟ ਆਇਆ, ਪਹਿਲੀ ਵਾਰ ਸਕੂਲ ਚੱਲੇ ਸੀਗੇ ਦੋਨੋਂ ਜਾਣੇ ਨਿਊ ਕਲਾਸ ਦੇ ਵਿੱਚ। ਤੇ ਮੈਂ ਇੱਥੇ ਕਰ ਰਹੀ ਸੀਗੀ ਪ੍ਰੈਸ।
ਥੱਪੜ ਮਾਰੀ ਮੇਰੇ।
ਮੈਂ ਕਿਹਾ ਚੱਲ ਵੀ ਬਾਅਦ 'ਚ ਤਿਆਰ ਕਰਦੀ ਇਹਨਾਂ ਨੂੰ, ਪਹਿਲਾਂ ਪ੍ਰੈਸ ਕਰਦਾ। ਉਹ ਦੋਨੋਂ ਜਾਣੇ ਫਿਰ ਰਹੇ ਸੀਗੇ ਆਪਸ ਵਿੱਚ ਹੀ ਲੜਦੇ, ਇਹ ਆਪਦੀਆਂ ਕਿਤਾਬਾਂ ਇਕੱਠੀਆਂ ਕਰਦੇ ਫਿਰਦੇ ਸੀ, ਕਾਪੀਆਂ ਬੈਗ ਦੇ ਵਿੱਚ ਪਾ ਰਹੇ ਸੀਗੇ ਦੋਨੋਂ ਜਾਣੇ।
ਅੰਮਾ, ਕਾਪੀਆਂ
ਚੱਲ।
ਜਦ ਮੈਂ ਕਿਹਾ ਮੈਂ ਪ੍ਰੈਸ ਕਰਦਾ, ਫਿਰ ਇਹਨਾਂ ਨੂੰ ਕਰਦੀ ਹਾਂ ਬਾਅਦ 'ਚ ਤਿਆਰ ਤੇ ਕਰਦੇ ਤੁਹਾਡੇ ਨਾਲ ਕੰਮ ਸ਼ੇਅਰ।
ਆ ਪ੍ਰੈਸ ਦਾ ਵੀ ਜੱਬੇ ਆ ਬਸ। ਆਹ ਮਾੜੀ ਜਿਹੀ ਵੱਧ ਗਰਮ ਹੋ ਜਾਵੇ, ਕੱਪੜੇ ਨੂੰ ਲੱਗ ਜਾਂਦੀ ਆ, ਜੇ ਘੱਟ
ਆ ਬਟਨ ਲਾ ਲੱਗੇ।
ਜੇ ਬੰਦ ਕਰ ਦੇ ਫਿਰ ਗਰਮ ਨਹੀਂ ਹੁੰਦੀ ਹੈਗੀ। ਹੌਲੀ ਦਾ ਤਾਂ ਬਹੁਤ ਬਹੁਤ ਹੋ ਜਾਂਦਾ। ਐ ਕਰ, ਬੁੱਕਸ ਆਹ ਕਾਪੀ ਵਿੱਚ ਪਾ ਕੇ ਨਾ ਬੈਗ ਦੇ, ਕਾਪੀ ਤੇ ਜਮੈਟਰੀ ਤੇ ਨਹਾ ਲਾ, ਨਹਾ ਕੇ ਤਿਆਰ ਹੋ ਜਾ। 6:45 ਹੋ ਗਏ।
ਬਸ ਬੈਗ ਤਾਂ ਮੈਂ ਕਿਹਾ ਇਹ ਵੀ ਠੀਕ ਆ, ਪਰ ਲਿਬੜਿਆ।
ਸਹਿਜ, ਉੱਠ ਖੜ, ਫਿਰ ਪੱਗ ਵੀ ਬੰਨਣੀ ਆ, ਪੱਗ ਬੰਨਣ ਨੂੰ ਟਾਈਮ ਲੱਗ ਜਾਂਦਾ।
ਮੈਂ ਤਾਂ ਕੁਛ ਨਹੀਂ, ਮੈਂ ਤਾਂ ਇਹੀ ਲੈਣੇ, ਤੂੰ ਹੀ ਨੀ ਮੰਨਦੀ।
ਤੂੰ ਰੁਮਾਲੀ ਬੰਨ ਕੇ ਜਾਏਗਾ ਸਿਰ ਤੇ ਕਿ ਪਟਕਾ ਬੰਨ ਲੇਗਾ?
ਦੇਖ ਮੈਂ ਆਹੋ ਹਾਂ ਮਾਂ, ਮਾਂ ਤੇਰੇ ਗਾਂ ਠੀਕ ਨਹੀਂ ਆ, ਮੈਂ ਤਾਂ ਆਹੀ ਬੈਗ ਲੈਣਾ, ਤੂੰ ਹੀ ਨੀ ਮੰਨਦੀ।
ਉਹ ਤੂੰ ਮੈਨੂੰ ਤਾਂ ਉਹ ਵਧੀਆ ਲੱਗਦਾ, ਉਹ ਲੈ ਜਾ। ਫਿਰ ਤੇ ਨਵਾਂ ਲਿਆਉਣੇ ਆ, ਦੇਖਦੇ ਆ, ਅੱਜ ਜਾਂਦੇ ਆ ਕਿ ਕੱਲ ਨੂੰ।
ਪਤਾ ਕਾਹਦੇ ਉਹ ਟ੍ਰਿਪ ਲਈ ਵਧੀਆ ਜੇ ਇੱਕ ਦਿਨ ਨਾਲ।
ਓਹੋ, ਟ੍ਰਿਪ ਲਈ ਉਹ ਕਿਹੜਾ ਖਰਾਬ ਹੋਣ ਲੱਗੇ ਇੱਕ ਦਿਨ ਨਾਲ।
ਨਹੀਂ,
ਇਹਨੂੰ ਉਹ ਕਰ ਦੂੰਗੀ ਮੈਂ।
ਇਹਦੇ ਐ ਕਰੀ, ਇੱਥੇ ਕੀ ਨੂੰ ਜਾਂ ਦੇ ਦੀ ਜਾਂ ਮੈਨੂੰ ਵਰਤ ਲੂੰ ਦੁਬਾਰਾ।
ਧੋ ਕੇ ਇਹਨੇ ਸਾਫ਼ ਹੋ ਜਾਣਾ, ਧੋ ਦੂੰਗੀ, ਠੀਕ ਆ।
ਹੁਣ ਕੀ ਕੀ ਪਾਵਾਂ?
ਬਸ ਇੱਕ ਕਾਪੀ ਲੈ ਜਾ ਪੁਰਾਣੀ। ਉਹ ਪਹਾੜਿਆਂ ਵਾਲੀ ਬੁੱਕ ਵਾਲਾ ਕਿੱਥੇ ਆ ਉਹ ਤੇਰੀ?
ਇਹਦੇ ਵਿੱਚ ਹੈ।
ਟੇਬਲ ਵਾਲੀ ਬੁੱਕ ਜੀ ਪਾ ਲਾ ਨਾਲ।
ਕਿੱਥੇ?
ਉਹ ਮਿਲਾ ਸਹਿਜਪ੍ਰੀਤ ਵਾਲੇ ਬੈਗ 'ਚ, ਪੁਰਾਣੇ 'ਚ।
ਉਹ ਚ ਕੋਈ ਨਹੀਂ ਰੱਖਦੀ।
ਉਹ ਮੈਂ ਸਾਰੀਆਂ ਉਧਰੋਂ ਕੂਲਰ ਦੇ ਪਿੰਡਾਂ ਦੀ ਸਾਰੀਆਂ ਬੁੱਕਾਂ ਚੱਕ ਕੇ ਉਹਦੇ ਵਿੱਚੇ ਪਾਤੀਆਂ। ਤੂੰ ਆਪਦੀਆਂ ਦੁਨੀਆ ਬੁੱਕਾਂ ਇਹਦੇ ਵਿੱਚ ਪਾ ਦੇ ਪੁਰਾਣੇ ਬੈਗ 'ਚ।
ਮੰਮਾ।
ਚੱਲ ਮੈਂ ਕੱਢ ਕੇ ਦੇ ਦਿੰਦੀ ਆ, ਤੂੰ ਜਾਏ ਨਾ ਉਹਦੇ ਕੋਲ।
ਨਾਲ ਧੁੱਪ ਮਾਰੀ ਮੇਰੇ ਗੱਜ ਕੋ ਗੇਟਾ ਪਿੱਛੇ।
ਆ ਜਾ ਮੇਰੇ ਕੋਲ।
ਖੜ ਜਾ, ਇਹ ਚ ਦੇਖ ਲੈਣਾ, ਇਹ ਚ ਤਾਂ ਨਹੀਂ।
ਇਹ ਚ ਨਹੀਂ ਹੈ ਕਿ ਮੈਨੂੰ ਪਤਾ, ਉਧਰਲੇ ਬੈਗ 'ਚ ਪਈ ਆ।
ਅੱਜ ਬੜਾ ਬੈਗ ਲਵਾਂਗੇ, ਬੁੱਕਾਂ ਬੁੱਕਾਂ ਬਹੁਤ ਮਿਲ ਜਾਣੀਆਂ ਨੇ।
ਬੁੱਕ ਕੀ ਇੱਕ ਹੀ ਵਧਣੀ ਆ ਹਿੰਦੀ ਵਾਲੀ, ਹਿੰਦੀ ਲੱਗ ਜਾਣੀ ਐਤਕੀ ਤੈਨੂੰ।
ਉਹ ਤਾਂ ਚਲ ਕੋਈ ਨਾ।
ਦੇਖ ਲਾ ਬਈ, ਜਦੋਂ ਅਸੀਂ ਪੜ੍ਹਦੇ ਸੀ ਸਾਨੂੰ ਛੋਟੀਆਂ ਕਲਾਸਾਂ 'ਚ ਹਿੰਦੀ ਲੱਗ ਜਾਂਦੀ ਸੀ,
ਆ ਦੋ ਜਿੱਪਾਂ ਵਾਲਾ ਬੈਗ ਆ, ਦੋ ਜਿੱਪਾ।
ਤੈਨੂੰ ਕਿੱਥੇ ਜਾ ਕੇ ਲੱਗੀ ਹੈ ਹਿੰਦੀ?
ਦੋ ਜਿੱਪਾਂ ਵਾਲਾ ਬੈਗ। ਉਈ ਲੈ, ਮੈਂ ਦੋ ਜਿੱਪਾਂ ਸਮਝਿਆ ਨਾ, ਇਹ ਤਾਂ ਤਿੰਨ ਨੇ।
ਹੋਰ ਵੀ
ਯੈਸ।
ਕਾਹਦੇ ਵਾਸਤੇ?
ਆ ਦੇਖ।
ਉਹ ਦੂਸਰੀ ਹੋਣੀ। ਇਹ 'ਚ ਟਿਫਨ ਪਾ ਲਈ ਵਿੱਚ। ਓਕੇ।
ਇਹ ਕੈਂਡਲ ਨੇ, ਆ ਦੇ। ਤਿੰਨ ਨੇ ਭਾਈ।
ਟਿਫਨ ਪੈ ਜੂਗਾ। ਬਸ ਹੁਣ ਗੱਤੇ ਰੱਖ ਦਈਏ ਹੁਣ ਤਾਂ ਗਾਹਾਂ ਜਾਂ ਫਸਟ ਟਰਮ ਦੇ ਪੇਪਰ ਹੋਣਗੇ ਨਾ।
ਵਧੀਆ। ਨਵਾਂ ਲੈ ਕੇ ਆਵਾਂਗੇ।
ਨਾ ਨਵਾਂ ਕਾ ਤੇ ਨਵਾਂ ਤਾਂ ਪਿਆ ਪੁੱਤ। ਇਹ
ਪੁਰਾਣਾ ਤਾਂ
ਚੀਜ਼ ਜਿੰਨਾ ਚਿਰ ਖਰਾਬ ਨਹੀਂ ਹੁੰਦੀ ਹੁੰਦੀ ਓਨਾ ਚਿਰ ਵਰਤੀ ਦੀ ਹੁੰਦੀ ਹੈ। ਜਦੋਂ ਟੁੱਟ ਗਈ ਫਿਰ ਤਾਂ ਨਵੀਂ ਲੈਣੀ ਉਹ ਆ।
ਚੱਲ ਆ ਨਵੀਂ ਪਈ ਆ, ਇਹ ਤਾਂ ਨਵੀਂ ਆ ਜਮਾਂ।
ਕਾਪੀ ਨਵੀਂ ਆ ਹੋਰ ਤਾਂ ਲੈ ਲਈ ਸੀ, ਪਤਾ ਨਹੀਂ।
ਪੈਨ ਲੈ ਲਈ, ਪੈਨ ਟਿਊਸ਼ਨ ਟਿਊਸ਼ਨ।
ਜਿਹੜੀਆਂ ਬੁੱਕਸ ਨੇ ਤੇਰੀਆਂ, ਇਹਨਾਂ ਨੂੰ ਇਕੱਠੀਆਂ ਕਰਕੇ ਰੱਖ ਦੇ। ਆਹ ਕਾਹਦੀ ਆ? ਆਹ ਵਾਲੀ
ਇਹ ਤਾਂ ਪੁਰਾਣੀਆਂ ਨੇ।
ਕਾਪੀ ਆ? ਖਾਲੀ ਆ?
ਇੱਧਰ ਦੇਖ ਲੈ।
ਖਾਲੀ ਹੈਗੀ ਵਿੱਚੋਂ, ਵਿੱਚੇ ਪਾ ਲੈ ਇਹਨੂੰ ਵੀ। ਖਾਲੀ ਪਈ ਆ ਪੁੱਤ, ਵਿੱਚੇ ਪਾ ਲੈ।
ਉਹ ਤਿੰਨ ਕੰਮੀ ਆ।
ਫਿਰ ਮੈਡਮ ਨੂੰ ਪੁੱਛ ਕੇ ਆਈ ਵੀ ਕਿਹੜੀਆਂ ਕਿਹੜੀਆਂ ਕਾਪੀਆਂ ਲੱਗਣਗੀਆਂ, ਫਿਰ ਉਸ ਹਿਸਾਬ ਨਾਲ ਲਿਆਵਾਂਗੇ, ਠੀਕ ਆ? ਮੈਡਮ ਨੂੰ ਲਿਖਾ ਲਈ ਵੀ ਦੋ ਦੋ ਲਕੀਰੀ ਲਾਉਣੀਆਂ ਨੇ, ਇੱਕ ਇੱਕ ਲਕੀਰੀ।
ਨਾ ਗੱਲ ਸੁਣ, ਇਹਦਾ ਕੀ ਕੰਮ ਹੋਣਾ?
ਵੀ ਮੈਥ ਨੂੰ ਡੱਬੇ।
ਇਹਦਾ ਤਾਂ ਕੰਮ ਕਰਿਆ ਹੋਇਆ, ਨਵੀਂ ਨੀ ਗੀ। ਇਹ 'ਚ ਕਿਹੜੇ ਬੱਚੇ ਬੱਚੇ ਨੇ ਦੁੱਧ ਲਿਖ ਲਿਆ ਕਰੀਆਂ ਇਹਦੇ।
ਉਹ ਰਾਫ ਕੰਮ ਦੇ ਕੰਮ ਆਜੂ ਤੇਰੇ, ਜਿਹੜੇ ਸਕੂਲ ਚ ਰਾਫ।
ਨਾ। ਆ ਫੜ, ਆ ਪੁਰਾਣੀ ਬੁੱਕਾਂ ਲੈ ਕੇ ਜਾਣੀਆਂ ਨਾ।
ਇੱਕ ਅੱਧੀ ਪਾ ਲਾ ਵਿੱਚ, ਕੁਛ ਤਾਂ ਪੜ੍ਹੇਂਗੇ। ਕੀ ਪਤਾ ਅੱਜ ਮਿਲੇ ਜਾਣ ਬੁੱਕਾਂ। ਬੱਚਿਆਂ ਨੂੰ ਪੁੱਛਿਆ ਸੀ ਤਾਂ ਜਿਹੜੇ ਜਾਂਦੇ ਨੇ ਉਦੋਂ ਦੇ। ਮੇਰੇ ਕੋਲ ਨਾ ਸਿੱਟ, ਦੇਖੀ।
ਮੰਮਾ।
ਦੇਖੀ ਕਿੰਨੇ ਮਿੰਟ ਵੀ ਹੋ ਗਏ।
ਹੋਰ ਦੇ।
ਜਮੈਟਰੀ ਤੈਨੂੰ ਪਤਾ ਉਹ ਤੇਰੇ ਬੈਗ 'ਚ ਹੈ ਨਹੀਂ?
ਲਓ ਜੀ, ਇੱਥੇ ਬੱਚੇ ਚਲੇ ਗਏ ਸੀਗੇ, ਨਹਾ ਧੋ ਕੇ ਤਿਆਰ ਹੋ ਕੇ ਰੋਟੀ ਵਗੈਰਾ ਖਾ ਗਏ ਸੀਗੇ। ਰੋਟੀ ਮੈਂ ਚੁੱਲ੍ਹੇ 'ਤੇ ਲਾ ਲਈ ਸੀਗੀ ਅਤੇ ਇੱਥੇ ਬੈਠ ਕੇ, ਕੋਲੇ ਬੈਠ ਕੇ ਉਹਨਾਂ ਨੇ ਖਾ ਲਈ ਸੀਗੀ। ਉਹਨਾਂ ਦੇ ਭਾਂਡੇ ਪਏ ਸੀਗੇ ਇੱਥੇ, ਉਹੀ ਚੱਕ ਰਹੀ ਸੀਗੀ ਅਤੇ ਮੈਂ ਆਪਦੀਆਂ ਵੀ ਨਾਲੇ ਲਾ ਲਈਆਂ ਸੀਗੀਆਂ, ਇਕੱਠੀਆਂ ਰੋਟੀਆਂ ਪਕਾ ਲਈਆਂ ਸੀਗੀਆਂ। ਅਤੇ ਉਸ ਤੋਂ ਬਾਅਦ ਲੱਗ ਗਈ ਸੀਗੀ ਹੁਣ ਕੰਮ ਨੂੰ ਸਮੇਟਣ। ਅਤੇ ਬੱਚਿਆਂ ਦੇ ਜਾਣ ਤੋਂ ਬਾਅਦ ਹੀ ਲੱਗਦੇ ਹੁੰਦੇ ਆ, ਮੈਂ ਤੁਹਾਨੂੰ ਅੱਗੇ ਵੀ ਕਈ ਵਾਰ ਦੱਸਿਆ ਹੈ ਨਾ, ਬੱਚਿਆਂ ਨੂੰ ਸਕੂਲ ਤੋਰ ਕੇ ਉਸ ਤੋਂ ਬਾਅਦ ਹੀ ਕੰਮ ਕਰਨ ਲੱਗਦੇ ਹੁੰਦੇ ਆ। ਫਿਰ ਇੱਦਾਂ ਹੁੰਦਾ ਹੈ ਨਾ ਵੀ ਚਲੋ ਬੱਚੇ ਆਪਦੇ ਟਾਈਮ ਨਾਲ ਚਲੇ ਜਾਂਦੇ ਨੇ ਅਤੇ ਬਾਅਦ 'ਚ ਫਿਰ ਮੈਂ ਆਪਦੇ ਕੰਮ ਕਰੀ ਜਾਂਦੀ ਹਾਂ ਹੈ ਨਾ। ਅਤੇ ਕੰਮ ਵੀ ਛੇਤੀ ਨਿਬੜ ਜਾਂਦੇ ਨੇ ਜਦੋਂ ਕੋਈ ਹਾਕ ਨਹੀਂ ਮਾਰਦਾ ਹੈਗਾ। ਜਦੋਂ ਬੱਚੇ ਘਰ ਹੁੰਦੇ ਨੇ ਫਿਰ ਤੁਹਾਨੂੰ ਪਤਾ ਹੀ ਆ, ਕਦੇ ਕਿਸੇ ਨੇ ਹਾਕ ਮਾਰਤੀ, ਕਦੇ ਕਿਸੇ ਨੇ। ਅਤੇ ਚਲੋ ਜਦੋਂ ਸਕੂਲ ਚਲੇ ਜਾਂਦੇ ਨੇ ਉਸ ਤੋਂ ਬਾਅਦ ਫਿਰ ਮੈਂ ਆਪਦੇ ਕੰਮ ਸਟਾਰਟ ਕਰ ਲੈਂਦੀ ਹਾਂ। ਅਤੇ ਲਓ ਜੀ, ਸਾਰਿਆਂ ਨਾਲੋਂ ਪਹਿਲਾਂ ਹੁਣ ਆਪਾਂ ਜਿਹੜਾ ਸਮਾਨ ਖਿਲਰਿਆ ਪਿਆ ਏ, ਸਵੇਰੇ ਸਵੇਰੇ ਤਾਂ ਬਹੁਤ ਜ਼ਿਆਦਾ ਖਿਲਰਿਆ ਪਿਆ ਹੁੰਦਾ ਸਾਰਾ ਸਮਾਨ, ਮੈਂ ਚੱਕ ਚੱਕ ਕੇ ਸਾਈਡ 'ਤੇ ਲਾ ਕੇ ਫਿਰ ਸੁੰਬਰਦੀ ਹੁੰਦੀ ਹਾਂ। ਅਤੇ ਸਾਰਾ ਸਮਾਨ ਚੱਕ ਕੇ ਪਹਿਲਾਂ ਸਾਈਡ 'ਤੇ ਟਿਕਾ ਦਾਂਗੇ, ਉਸ ਤੋਂ ਬਾਅਦ ਹੀ ਝਾੜੂ ਲਾਵਾਂਗੇ ਅਤੇ ਵਿਹੜੇ ਦੇ ਵਿੱਚ ਝਾੜੂ ਲਾ ਦਾਂਗੇ। ਹੁਣ ਆਪਾਂ ਸਮਾਰ ਕੇ ਜਿਹੜਾ ਕੂੜਾ ਵਗੈਰਾ ਪਿਆ ਏ ਸਾਰਾ ਇਕੱਠਾ ਕਰ ਦਾਂਗੇ। ਇੱਥੇ ਸਿੱਟਿਆ ਪਿਆ ਸੀਗਾ ਰਾਤ ਦੇ ਲਸਣ ਵਗੈਰਾ ਅਤੇ ਪਲੇਟ ਦੇ ਵਿੱਚ ਪਾ ਕੇ ਰੱਖੇ ਹੋਏ ਸੀਗੇ। ਮੈਨੂੰ ਐਂ ਸੀਗਾ ਵੀ ਰਾਤੀ ਲੈ ਜੂਗੀ ਥੱਲੇ ਅਤੇ ਫਿਰ ਭੁੱਲ ਗਈ, ਉੱਪਰੇ ਪਿਆ ਰਹਿ ਗਿਆ ਉਹ। ਅਤੇ ਇੱਥੇ ਫਿਰ ਮੈਂ ਹੁਣ ਢੇਰੀ ਕਰ ਲਿਆ, ਮੈਂ ਕਿਹਾ ਚੱਲ ਇੱਥੇ ਹੁਣ ਜਾਂ ਸੁੰਬਰ ਕੇ ਵੀ ਉਹਦੇ ਵਿੱਚ ਪਾ ਦਿੰਦੇ ਹਾਂ ਬਾਲਟੀ ਵਗੈਰਾ ਦੇ, ਅਤੇ ਵੀ ਫਿਰ ਸਿੱਟਿਆ ਹੁੰਦੇ ਆ। ਮੈਂ ਨਾ ਜਿਹੜੀ ਸਾਹਮਣੇ ਸਟੀਲ ਦੀ ਬਾਲਟੀ ਪਈ ਆ ਉਹ ਹੀ ਲਾਈ ਹੋਈ ਆ ਕੂੜੇ ਵਾਸਤੇ, ਮਤਲਬ ਸਵਾਹ ਵੀ ਉਹਦੇ ਵਿੱਚ ਪਾ ਲੈਂਦੇ ਹੁੰਦੇ ਹਾਂ, ਜਿਹੜੀ ਲਸਣ ਵਗੈਰਾ ਦੇ ਵਿੱਚ ਪਾਉਂਦੇ ਹੁੰਦੇ ਹਾਂ, ਅਤੇ ਜੋ ਇੱਥੇ ਛਿਲਕੇ ਵਗੈਰਾ ਹੁੰਦੇ ਨੇ ਉਹ ਵੀ ਪਾ ਲੈਂਦੇ ਹੁੰਦੇ ਹਾਂ। ਪਹਿਲਾਂ ਤਾਂ ਮੇਰੀ ਪਲਾਸਟਿਕ ਦੀਆਂ ਬਾਲਟੀਆਂ ਲਾਈਆਂ ਹੋਈਆਂ ਸੀਗੀਆਂ ਅਤੇ ਉਹ ਨਾ ਛੇਤੀ ਟੁੱਟ ਜਾਂਦੀਆਂ ਨੇ, ਇੱਥੇ ਧੁੱਪਾਂ ਸਾਰਾ ਦੁਪਹਿਰਾ ਬਹੁਤ ਜ਼ਿਆਦਾ ਧੁੱਪ ਆਉਂਦੀ ਆ, ਫਿਰ ਉਹ ਛੇਤੀ ਤਿੜਕ ਜਾਂਦੀਆਂ ਨੇ। ਅਤੇ ਸਟੀਲ ਦੀ ਬਾਲਟੀ ਨਾ ਮੇਰੇ ਕੋਲ ਵਾਧੂ ਹੀ ਸੀਗੀ, ਇਹ ਜਦੋਂ ਮਾਂਜਦੇ ਆ ਇਹਦੇ ਕੰਢੇ ਇੰਨੇ ਤਿੱਖੇ ਨੇ, ਹੱਥ ਪਾੜ ਦਿੰਦੇ ਨੇ, ਤਾਂ ਕਰਕੇ ਫਿਰ ਮੈਂ ਇਹ ਹੁਣ ਇੱਥੇ ਹੀ ਲਾ ਲਈ ਚੁੱਲ੍ਹੇ ਦੇ ਕੋਲ ਪੱਕੀ ਉਹ, ਇਹਦੇ ਵਿੱਚ ਸਵਾਹ ਵਗੈਰਾ ਕੱਢ ਦਿੰਦੇ ਹੁੰਦੇ ਆ। ਲਓ ਜੀ, ਵਿਹੜਾ ਸੁੰਬਰਨ ਤੋਂ ਬਾਅਦ ਆ ਗਈ ਸੀਗੀ ਨੀਚੇ ਅਤੇ ਪਸ਼ੂਆਂ ਨੇ ਗੋਹਾ ਫੇਰ ਕਰਤਾ ਸੀਗਾ। ਮੈਂ ਕਿਹਾ ਚਲੋ ਵੀ ਇਕੱਠਾ ਕਰਕੇ ਇਹਨੂੰ ਤਸਲੇ ਦੇ ਵਿੱਚ ਪਾ ਲਈਏ ਅਤੇ ਇੱਕ ਤਸਲਾ ਹੋਰ ਹੋ ਜਾਊਗਾ। ਪਹਿਲਾਂ ਨਾ ਸਵੇਰੇ ਸਾਜਰੇ ਜਦੋਂ ਅਸੀਂ ਕੱਖ ਪਾਏ, ਮਤਲਬ ਧਾਰਾਂ ਚੋਈਆਂ, ਉਦੋਂ ਗੋਹਾ ਚੁਕਾਤਾ ਸੀਗਾ ਸਹਿਬਪ੍ਰੀਤ ਦੇ ਪਾਪੇ ਨੇ। ਅੱਜ ਮੈਂ ਸਾਜਰੇ ਗੋਹਾ ਚੱਕਤਾ ਸੀਗਾ ਅਤੇ ਥੋੜ੍ਹਾ ਜਿਹਾ ਹਨੇਰਾ ਹੀ ਸੀਗਾ, ਮੈਨੂੰ ਪਤਾ ਸੀਗਾ ਵੀ ਬੱਚਿਆਂ ਨੇ ਸਕੂਲ ਜਾਣਾ, ਵੀ ਟਾਈਮ ਲੱਗ ਜਾਣਾ ਉਹਨਾਂ ਨੂੰ ਤਿਆਰ ਕਰਨ ਨੂੰ। ਅਤੇ ਫਿਰ ਮੈਂ ਨਾ ਉਹਦੇ ਪਾਪੇ ਨੂੰ ਕਹਿ ਤਾ ਸੀ ਵੀ ਤੂੰ ਮੈਨੂੰ ਸਾਜਰੇ ਗੋਹਾ ਚੁਕਾ ਦਿਉ ਵੀ ਸਿੱਟ ਦਈਏ ਕੁਛ। ਉਹਨਾਂ ਨੇ ਮੋਟਰ ਚਲਾਉਣੀ ਸੀਗੀ, ਤਾਂ ਕਰਕੇ ਨਾਲੇ ਉੱਠ ਕੇ ਆ ਗਏ ਸੀਗੇ, ਅਤੇ ਨਹੀਂ ਤਾਂ ਫਿਰ ਮੈਂ ਹੀ ਕਰਕੇ ਚਲੇ ਜਾਂਦੀ ਹੁੰਦੀ ਹਾਂ ਥੱਲੇ ਕੰਮ। ਕੱਖ ਵਗੈਰਾ ਪਾ ਕੇ ਅੱਜ ਉਹਨਾਂ ਨੇ ਨਾਲ ਪਵਾਤੇ ਸੀਗੇ ਸਾਜਰੇ ਉੱਠ ਕੇ ਆਉਣ ਕਰਕੇ। ਅਤੇ ਉਹਨਾਂ ਨੇ ਚਲਾਉਣੀ ਸੀਗੀ ਮੋਟਰ, ਮੋਟਰ ਤਾਂ ਚਲਾਉਣੀ ਸੀ, ਇੱਕ ਤਾਂ ਪੱਠੇ ਭਰਨੇ ਵਾਲੇ ਪਏ ਸੀਗੇ। ਤੁਹਾਨੂੰ ਪਤਾ ਹੀ ਹੈ ਜਿਹੜੇ ਹੈ ਨਾ ਅੱਜ ਕੱਲ੍ਹ ਦੇ ਪੱਠੇ ਹੁੰਦੇ ਆ ਗਰਮੀ ਵਾਲੇ, ਉਹ ਜ਼ਿਆਦਾਤਰ ਪਾਣੀ ਨਾਲੇ ਹੁੰਦੇ ਆ, ਜਿੰਨਾ ਆਪਾਂ ਪਾਣੀ ਦੇਵਾਂਗੇ ਫਿਰ ਵਧੀਆ ਹੋਈ ਜਾਂਦੇ ਨੇ। ਅਤੇ ਪਾਣੀ ਦੇਣਾ ਸੀਗਾ ਅਤੇ ਉਸੇ ਕਿਆਰੇ ਦੇ ਵਿੱਚ ਆਪਣਾ ਲਸਣ ਬੀਜਿਆ ਹੋਇਆ ਹੈ, ਉਹਨੂੰ ਫਿਰ ਹੁਣ ਵਾਰ-ਵਾਰ ਪਾਣੀ ਲੱਗੀ ਜਾਂਦਾ। ਵੈਸੇ ਤਾਂ ਲਸਣ ਹੁਣ ਬਣੇ ਗਿਆ, ਪੱਟਣ ਦਾ ਮੌਸਮ ਆ ਗਿਆ, ਅਤੇ ਤਾਂ ਕਰਕੇ ਫਿਰ ਨਾ ਅੱਜ ਆਪਾਂ ਨੇ ਲਸਣ ਵੀ ਪੱਟਤਾ ਸੀਗਾ। ਸਹਿਬਪ੍ਰੀਤ ਦੇ ਪਾਪਾ ਲੱਗਿਆ ਹੋਇਆ ਸੀਗਾ ਬਾਹਰ ਲਸਣ ਪੱਟਣ ਅਤੇ ਉਹਨੇ ਮੈਨੂੰ ਕਹਿਤਾ, ਕਹਿੰਦਾ ਵੀ ਬਾਕੀ ਕੰਮ ਛੱਡ ਕੇ ਪਹਿਲਾਂ ਇਹ ਫਰਸ਼ ਧੋ ਦੇ ਸਮਾਰ ਕੇ, ਵੀ ਸਾਰਾ ਸੁੰਬਰ ਦੇ, ਇੱਥੇ ਸੁਕਾ ਦੇ, ਅਤੇ ਇੱਥੇ ਮੈਂ ਕਹਿੰਦਾ ਵੀ ਲਸਣ ਸੁੱਕਣੇ ਪਾਉਣਾ ਹੈ। ਮੈਂ ਕਿਹਾ ਚਲੋ ਬਾਅਦ 'ਚ ਮੈਂ ਸੁੰਬਰ ਲੂੰਗੀ, ਵੀ ਸਾਰਾ ਆਲੇ ਦੁਆਲੇ ਪਹਿਲਾਂ ਫਰਸ਼ ਧੋ ਦਿੰਦੀ ਹਾਂ। ਫਰਸ਼ ਧੋ ਕੇ ਆਪਾਂ ਨੇ ਸਮਾਰ ਕੇ ਨਾ ਝਾੜੂ ਫੇਰ ਕੇ ਸੁਕਾ ਤਾ ਸੀਗਾ, ਬਾਕੀ ਧੁੱਪਾਂ ਨਾਲ ਸੁੱਕ ਜੂਗਾ। ਜਾਨੂੰ ਉਹਨਾਂ ਨੇ ਲਸਣ ਪੱਟ ਕੇ ਬਾਹਰੇ ਧੋ ਕੇ ਲਿਆ ਕੇ ਲੈ ਕੇ ਆਵਾਂਗੇ ਔਲੂ ਦੇ ਵਿੱਚ, ਨਾਲ ਚਕਵਾ ਲਿਆਉਂਗੀ ਮੈਂ। ਅਤੇ ਕੱਟੀ ਨੂੰ ਪਾਣੀ ਧਾਰਨ ਤੋਂ ਬਾਅਦ ਅਤੇ ਇਹ ਮੈਂ ਤੁਹਾਨੂੰ ਦਿਖਾ ਰਹੀ ਸੀਗੀ ਆਪਣੀ ਅੰਗੂਰਾਂ ਦੀ ਵੇਲ, ਕਾਫੀ ਫੁੱਟਿਆ ਈ ਅਤੇ ਬੂਰ ਵਗੈਰਾ ਵੀ ਕਾਫੀ ਲੱਗਿਆ ਹੋਇਆ। ਹੁਣ ਤਾਂ ਇਹਨੂੰ ਬਹੁਤ ਜ਼ਿਆਦਾ ਬੂਰ ਲੱਗਿਆ ਹੋਇਆ, ਹੁਣ ਅੰਗੂਰਾਂ ਨਾਲ ਭਰ ਜੂਗੀ ਇਹ। ਤੁਹਾਨੂੰ ਦਿਖਾਵਾਂਗੇ ਗਾਹਾਂ, ਬਹੁਤ ਵਧੀਆ ਅੰਗੂਰ ਲੱਗਦੇ ਨੇ, ਬਹੁਤ ਵਧੀਆ, ਬਹੁਤ ਮਿੱਠੇ ਅੰਗੂਰ ਹੁੰਦੇ ਨੇ ਇਹਨੂੰ। ਅਤੇ ਇੱਥੋਂ ਲੱਗਿਆ ਹੋਇਆ ਸੀਗੇ ਸਹਿਜ ਦੇ ਪਾਪਾ ਲਸਣ ਪੱਟਣ, ਅਤੇ ਅੱਜ ਬੱਚੇ ਸਕੂਲ ਚਲੇ ਗਏ ਸੀਗੇ, ਨਹੀਂ ਜੇ ਘਰੇ ਹੁੰਦੇ ਉਹਨਾਂ ਨੇ ਨਾਲ ਲੱਗ ਜਾਣਾ ਸੀਗਾ। ਸਾਨੂੰ ਪਤਾ ਨਹੀਂ ਸੀਗਾ ਵੀ ਅੱਜ ਲਸਣ ਪੱਟਣਾ, ਨਹੀਂ ਤਾਂ ਉਹਨਾਂ ਨੇ ਰਹਿ ਪੈਣਾ ਸੀਗਾ। ਅਤੇ ਇਹਨਾਂ ਨੇ ਬਾਅਦ 'ਚ ਸਲਾਹ ਕਰੀ ਆ, ਕਹਿੰਦੇ ਚਲੋ ਪੱਟ ਦਿੰਦੇ ਹਾਂ ਵੀ ਹੁਣ ਤਾਂ ਵਧੀਆ ਹੋਇਆ ਆ। ਪਿਛਲੀ ਵਾਰ ਅਸੀਂ ਲੇਟ ਹੋ ਗਏ, ਸਾਡਾ ਲਸਣ ਵਿੱਚੇ ਖਰਾਬ ਹੋ ਗਿਆ, ਕਿਉਂਕਿ ਜੀ ਹੁਣ ਕਿਹੜਾ ਨੇ ਬਣਨਾ, ਬਸ ਹੁਣ ਇਹਦਾ ਟਾਈਮ ਪੂਰਾ ਹੋ ਗਿਆ ਅਤੇ ਐਨ ਸਹੀ ਗੱਠਾ ਬਣਿਆ ਹੋਇਆ ਹੁਣ, ਤਾਂ ਕਰਕੇ ਨਾ ਫਿਰ ਹੁਣ ਪੱਟ ਕੇ ਅਸੀਂ ਲਿਆ ਕੇ ਅੰਦਰ ਰੱਖਤਾ। ਮਾੜੇ ਧੁੱਪਾਂ ਲਵਾ ਕੇ ਨਾ ਸੁਕਾ ਕੇ ਫਿਰ ਇਹਨਾਂ ਦੀ ਆਪਾਂ ਬੰਨ੍ਹ ਦਾਂਗੇ, ਰੱਸੀਆਂ ਦੇ ਨਾਲ ਬੰਨ੍ਹ ਕੇ ਰੱਖ ਦਾਂਗੇ। ਅਤੇ ਮੈਂ ਨਾ ਟੋਕਰੀ ਵਿੱਚ ਨਾਲ ਲਾ ਕੇ ਚਕਵਾ ਲਿਆਂਦੇ ਸੀਗੇ ਜਿਹੜੇ ਗੇੜੇ ਲੱਗੇ, ਅਤੇ ਅਸੀਂ ਫਿਰ ਔਲੂ ਦੇ ਵਿੱਚ ਧੋ ਧੋ ਕੇ ਇੱਥੇ ਸੁੱਕਣੇ ਪਾਤਾ ਸੀਗਾ ਸਮਾਰ ਕੇ।
ਲਓ ਜੀ, ਆਪਾਂ ਦੁਪਹਿਰੇ ਫਿਰ ਕੰਮ ਕੁਮ ਨਿਬੇੜ ਕੇ ਉਸ ਤੋਂ ਬਾਅਦ ਜਦੋਂ ਸਹਿਜਪ੍ਰੀਤ ਫਿਰ ਸਕੂਲੋਂ ਆਇਆ ਵਾਪਸ, 2 ਵਜੇ ਆ ਗਿਆ ਸੀਗਾ ਸਕੂਲੋਂ ਇਹ। ਤੇ ਉਸ ਤੋਂ ਬਾਅਦ ਫਿਰ ਮੈਂ ਕਿਹਾ ਵੀ ਚਲੋ ਵੀ ਲਿਆ ਦਿੰਦੀ ਹਾਂ ਇਹਨੂੰ ਹਨਾ ਬੈਗ ਤੇ ਕਾਪੀ ਲੈ ਕੇ ਆਉਣੀ ਤੀ, ਬੁੱਕਸ ਤਾਂ ਇਹਨੂੰ ਸਕੂਲੋਂ ਮਿਲ ਜਾਂਦੀਆਂ ਨੇ, ਤੇ ਇੱਕ ਇਹਦੀ ਯੂਨੀਫਾਰਮ ਲੈਣੇ ਵਾਲੀ ਸੀਗੀ, ਉਹ ਲੈ ਕੇ ਦਿੱਤੀ ਇਹਨੂੰ। ਤੇ ਫਿਰ ਆਪਾਂ ਸਮਰਾਲੇ ਜਾ ਆਏ ਸੀਗੇ ਤੇ ਫਿਰ ਉੱਥੋਂ ਉਹਨੂੰ ਲਿਆ ਕੇ ਦਿੱਤਾ ਸਮਾਨ। ਆਪਾਂ ਟਾਈਮ ਜਿਹੇ ਨਾਲ ਮੁੜ ਆਏ ਸੀਗੇ ਉੱਥੋਂ, ਧਾਰਾਂ ਚੋਣੀਆਂ ਸੀਗੀਆਂ, ਫਿਰ ਫਟਾਫਟ ਲੈ ਕੇ ਬਸ ਅਸੀਂ 2 ਕੁ ਵਜੇ ਤੋਂ ਤੇ ਫਿਰ 4:30 ਵਜੇ ਨੂੰ ਘਰੇ ਆ ਗਏ ਸੀਗੇ। ਪਿੱਛੇ ਧਾਰਾਂ ਦਾ ਵੀ ਹੁੰਦਾ ਨਾ, ਫਿਰ ਉੱਥੇ ਥੋੜ੍ਹਾ ਲੈ ਕੇ ਆਏ ਥੋੜ੍ਹਾ ਜਿਹਾ ਸਮਾਨ। ਇੱਕ ਲੈ ਕੇ ਆਏ ਇਹ ਬੋਰਡ, ਬੋਰਡ ਨਾ ਲੈ ਕੇ ਆਏ ਟੀਵੀ ਵਾਸਤੇ ਆਪਣਾ, ਉਹ ਬੋਰਡ ਟੁੱਟ ਗਿਆ ਟੀਵੀ ਵਾਲਾ। ਤੇ ਕਾਪੀਆਂ ਤੇ ਹਨਾ ਕਾਪੀਆਂ ਹੀ ਬਹੁਤ ਮਹਿੰਗੀਆਂ ਆ ਗਈਆਂ। ਤੇ ਜਿਹੜੀ ਵਰਦੀ ਲਈ ਹੈ ਇਹਦੀ ਉੱਥੋਂ, ਤੇ ਉਹ ਵੀ ਬਣੀ ਬਣਾਈ ਮਤਲਬ ਲੈਂਦੇ ਹੁੰਦੇ, ਪੈਂਟ ਸ਼ਰਟ ਲੈਂਦੇ ਆ, ਉਹ ਵੀ 900 ਦੀ ਆਈ ਆ। ਨਾਲ ਦੇ ਇੱਕ ਸ਼ਰਟ ਆ, ਇੱਕ ਪੈਂਟ ਆ।
ਇਹ ਵਾਲੀ 900 ਦੀ ਤਾਂ ਕੱਲੀ ਆਹੀ ਦਿੱਤੀ ਹੈ। ਜਦੋਂ ਨਵੀਂ ਕਲਾਸ ਸ਼ੁਰੂ ਹੁੰਦੀ ਹੈ ਉਦੋਂ ਉਦੋਂ ਖਰਚਾ ਬਹੁਤ ਆਉਂਦਾ, ਬਾਕੀ ਤਾਂ ਫਿਰ ਚੱਲੀ ਜਾਂਦਾ ਮਾੜਾ ਮੋਟਾ। ਫਿਰ ਕਾਪੀਆਂ ਲਿਆ ਕੇ ਦਿੱਤੀਆਂ, ਹੁਣ ਇਕੱਠੀਆਂ ਹੀ ਲੈਤੀਆਂ ਮੈਂ ਇਹਨੂੰ ਸਾਰੇ ਸਬਜੈਕਟਾਂ ਦੀਆਂ, ਬੜੇ ਮੋਟੇ ਰਜਿਸਟਰ ਹੁਣ ਹਨਾ, 10th class ਦੇ ਵਿੱਚ ਰਜਿਸਟਰ ਮੋਟੇ ਲਾਉਣੇ ਪੈਂਦੇ ਨੇ। ਤੇ ਫਿਰ ਮੈਂ ਮੈਥ ਨੂੰ 100 ਰੁਪਏ ਵਾਲੇ ਲੈ ਕੇ, ਮੈਥ ਨੂੰ ਜ਼ਿਆਦਾ ਲੱਗ ਜਾਂਦੀ ਹੈ ਕਾਪੀ, ਤੇ ਬਾਕੀ 60-60 ਰੁਪਏ ਵਾਲੇ ਲੈਤੀ। ਇੱਕ ਇਹ ਬੈਗ ਲਿਆ, ਬੈਗ ਆਇਆ ਇਹਦਾ 500 ਦਾ। ਇਹ ਬੈਗ ਲੈਂਦਾ ਨਹੀਂ ਸੀਗਾ, ਕਹਿੰਦਾ ਮੰਮੀ ਰਹਿਣ ਦੇ ਬੈਗ ਲੈਣ ਨੂੰ, ਕਹਿੰਦਾ ਵੀ ਮੈਂ ਉਹਦੀ ਸਿਲਾਈ ਕਰਾ ਲੈਂਦਾ। ਇਹਨੂੰ ਬੈਗ ਲੈ ਕੇ ਦਿੱਤਾ ਸੀ ਮੈਂ, 2 ਸਾਲ ਲਾ ਗਿਆ, 8th class ਦੇ ਵਿੱਚ ਲੈ ਕੇ ਦਿੱਤਾ ਸੀ। ਉਹ ਆਇਆ ਸੀਗਾ ਜਦ 600 ਤੋਂ ਉੱਪਰ ਆਇਆ ਸੀ ਉਹ ਬੈਗ, ਤੇ ਵਧੀਆ ਚੱਲ ਗਿਆ, 2 ਸਾਲ ਲਾ ਗਿਆ। ਕਹਿੰਦਾ ਐਤਕੀ ਫੇਰ ਉਹਦੇ ਨਾਲ ਸਾਲ ਕੱਟ ਲੈਂਦਾ। ਮੈਂ ਕਿਹਾ ਰਹਿਣ ਦੇ ਪੁੱਤ, ਤੂੰ ਲੈ ਲੈ ਹਨਾ। ਫਿਰ ਮੈਂ ਕਿਹਾ ਚੱਲ ਹਨਾ, ਜਵਾਕ ਕੰਮ ਕਰਦਾ ਹਨਾ, ਚਲੋ ਬੈਗ ਦੀ ਕੀ ਗੱਲ ਆ ਹਨਾ, ਆਪਾਂ ਲੈ ਦਿੰਦੇ ਆ। ਤੇ ਫਿਰ ਬੈਗ ਵੀ ਇਹਨੂੰ ਲੈ ਤਾ ਮੈਂ। ਇਹ ਲਿਆਂਦੀਆਂ ਕਾਪੀਆਂ ਇੰਨੀਆਂ ਸਾਰੀਆਂ, ਤੇ ਜਸਕਰਨ ਨੇ ਕਾਪੀਆਂ ਵੀ ਉਧਰ ਬੈਗ 'ਚ ਪਾ ਲਈਆਂ। ਜਸਕਰਨ ਕੋਲ ਸੀਗਾ ਸਾਰਾ ਸਮਾਨ, ਤੇ ਉਹਨੂੰ ਨਹੀਂ ਆਪਾਂ ਲੈ ਕੇ ਦਿੱਤਾ ਹੈਗਾ ਕੁਛ ਵੀ। ਉਹ ਬੈਗ ਕਹਿੰਦਾ ਹਲੇ ਵੀ ਥੋੜਾ ਚਿਰ ਸਾਰ ਕੇ ਨਾ ਫੇਰ ਲਊਂਗਾ, ਵੀ ਠਹਿਰ ਕੇ। ਚਲੋ ਇੰਨਾ ਹੈ ਹਨਾ, ਬੱਚੇ ਮੰਨ ਜਾਂਦੇ ਨੇ ਹਰ ਇੱਕ ਚੀਜ਼ ਨੂੰ, ਵੀ ਚੱਲ ਮੰਮੀ ਕੋਈ ਨਾ, ਵੀ ਫੇਰ ਅਗਲੀ ਵਾਰ ਲੈ ਕੇ ਦੇ ਦੀ, ਵੀ ਥੋੜਾ ਟਾਈਮ ਹੋਰ ਕੱਢ ਲੈ, ਵੀ ਚੱਲ ਹੁਣ ਸਹਿਜਪ੍ਰੀਤ ਦਾ ਖਰਚਾ ਹੋ ਗਿਆ, ਵੀ ਅਗਲੀ ਵਾਰ ਚੱਲ ਮੈਨੂੰ ਲੈ ਕੇ ਦੇ ਦੀ। ਚਲੋ ਇਦਾਂ ਸਾਰ ਲੈਂਦੇ ਨੇ, ਕਦੇ ਇੱਕ ਨੇ ਲੈ ਲਿਆ, ਕਦੇ ਦੂਏ ਨੇ ਲੈ ਲਿਆ, ਇਦਾਂ ਬਾਰੋ ਵੱਟੀ ਕੰਮ ਲੈ ਲੈਂਦੇ ਨੇ। ਤੇ ਆਪਾਂ ਬੈਗ ਨਾ ਇਹ ਉੱਥੇ ਨਾ ਸਿਉਂਦੇ ਨੇ ਬਹੁਤ ਵਧੀਆ ਸਮਰਾਲੇ, ਉਹਨਾਂ ਤੋਂ ਲੈਂਦੇ ਹੁੰਦੇ ਆ ਬੈਗ, ਤਾਂ ਹੀ ਮਹਿੰਗਾ ਪੈਂਦਾ। ਦੇਖੋ ਜਿੱਪਾਂ ਕਿੰਨੀਆਂ ਮੋਟੀਆਂ ਨੇ, ਕਿਤੇ ਨਹੀਂ ਜਾਂਦਾ ਹੈਗਾ ਬੈਗ ਹਨਾ, ਜਮੇ ਹੀ ਨਹੀਂ, ਮਤਲਬ ਜਿੱਪ ਜੁੱਪ ਇਹਦੀ ਖਰਾਬ ਹੁੰਦੀ ਹੈਗੀ। ਤਾਂ ਹੀ ਫਿਰ ਅਸੀਂ ਸਮਰਾਲੇ ਤੋਂ ਲੈ ਕੇ ਆਉਂਦੇ ਹੁੰਦੇ ਹਾਂ, ਨਾਲੇ ਵਧੀਆ ਚੱਲਦੇ ਨੇ। ਤੇ ਚਲੋ ਫਿਰ ਮੈਂ ਲੈਤੇ ਸੀਗੇ ਇਹ। ਤੇ ਬਸ ਹੁਣ ਦੇਖਦੇ ਹਾਂ, ਹੁਣ ਲਗਾਤਾਰ ਜਾਣ ਲੱਗ ਜਾਣਗੇ। ਤੇ ਫੇਰ ਜੀ ਹੁਣ ਹਾਲੇ ਮੇਰੇ ਥੋੜੇ ਜਿਹੇ ਰਹਿੰਦੇ ਨੇ ਕੰਮ, ਉਹ ਆਪਾਂ ਕਰਦੇ ਆ। ਬਾਕੀ ਜੀ ਹੁਣ ਆਪਾਂ ਅੱਜ ਦੀ ਵੀਡੀਓ the and we ਇੱਥੇ ਹੀ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਜੀ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।